ਕਿ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਇਸ ਭਾਗ ਸਮਾਂ ਬਖਸ਼ਿਸ਼ ਕੀਤਾ। ਬੜੇ ਵੱਡੇ ਭਾਗਾਂ ਵਾਲਿਆਂ ਨੂੰ ਸੁਭਾਗ ਸਮਾਂ ਬਖਸ਼ਿਸ਼ ਹੁੰਦਾ ਹੈ। ਸੋ ਮੈਂ ਥੋੜੀ ਜਿਹੀ ਵਿਚਾਰ ਗੁਰਸਿੱਖ ਦੇ ਜੀਵਨ ਦੀ ਵੀ ਕਰਨੀ ਹੈ ਕਿ ਵਿਚਾਰ ਕੀ ਹੋਵੇ ਕਿ ਸਾਡੇ ਕਾਰਜ ਕਿਵੇਂ ਰਾਸ ਹੋਣ। ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਬਚਨ ਨੇ, ਪਾਤਸ਼ਾਹ ਕਹਿੰਦੇ, ਜਦੋਂ ਸੀਆਂ ਵਿਆਹੀਆਂ ਲਾੜੇ ਸੋਹਣ ਪਾਸ, ਹੀ ਡੋਲੀ ਚੜ ਆਈਆਂ ਦੰਦ ਖੰਡ ਕੀਤੇ ਰਾਸ, ਉੱਪਰੋਂ ਪਾਣੀ ਵਾਰੀਐ ਝੱਲੇ ਝਮਕਣ ਪਾਸ, ਇੱਕ ਲੱਖ ਲਹਿਣ ਬੈਠੀਆਂ ਲੱਖ ਲਹਿਣ ਖੜੀਆਂ, ਗਰ ਖੜੀ ਗਿਰੀ ਸੁਹਾਰੇ ਖਾਂਦੀਆਂ ਮਾਨਨ ਸੇਜੜੀਆਂ। ਬੜੇ ਸੁੰਦਰ ਬਚਨ ਨੇ। ਜੋ ਆਪਾਂ ਕਾਰਜ ਕਰ ਰਹੇ ਹਾਂ ਨਾ, ਇਸ ਕਾਰਜ ਦਾ ਸਾਨੂੰ ਪਤਾ ਹੋਵੇ। ਠੀਕ ਹੈ, ਅਸੀਂ ਹੋਰ ਬਹੁਤ ਕੁਝ ਕਰਦੇ ਹਾਂ, ਕਈ ਤਰ੍ਹਾਂ ਦੇ ਅਡੰਬਰ ਰਚਦੇ ਹਾਂ, ਪਰ ਗੁਰੂ ਨੂੰ ਵੀ ਪੁੱਛੀਏ ਕਿ ਪਾਤਸ਼ਾਹ ਸਾਨੂੰ ਕਿਹੋ ਜਿਹਾ ਕਾਰਜ ਕਰਨਾ ਚਾਹੀਦਾ ਹੈ। ਸਾਨੂੰ ਸਾਦਾ ਵਿਆਹ ਸਿੱਖੀ।